ਅਧਿਆਪਕਾਂ ਦੀ ਬਦਲੀ ਨੂੰ ਸੌਖਾ ਕੀਤਾ ਗਿਆ ਬੜਾ ਵੱਡਾ ਇਸ਼ੂ ਬਣ ਜਾਂਦਾ ਇਹ ਸੋ ਸਭ ਤੋਂ ਪਹਿਲਾਂ ਤਾਂ ਇਹ ਕੀਤਾ ਗਿਆ ਕਿ ਜ਼ਿਲ੍ਹਿਆਂ ਦੀ ਬਦਲੀ ਆਪਸ ਚ ਜ਼ਿਲੇ ਚ ਆ ਜਾਣ ਫਿਰ ਜ਼ਿਲੇ ਤੋਂ ਜੇ ਉਹ ਆਪਣੇ ਏਰੀਏ ਚ ਜਾਣਾ ਚਾਹੁੰਦੇ ਨੇ ਉੱਥੇ ਆ ਜਾਣ ਫਿਰ ਜੇ ਕੋਈ ਮਿਊਚੁਅਲ ਹੈ ਕਿ ਕੋਈ ਐਸਾ ਹੈਗਾ ਟੀਚਰ ਜਿਹੜਾ ਉਹ ਆਪਣੇ ਘਰ ਦੇ ਨੇੜੇ ਜਾਣਾ ਚਾਹੁੰਦਾ ਹੈ ਜਿਹੜਾ ਉੱਥੇ ਹੈ ਉਹ ਆਪਣੇ ਘਰ ਦੇ ਨੇੜੇ ਉੱਥੇ ਹੀ ਆਉਣਾ ਚਾਹੁੰਦਾ ਸੋ ਸੌਖਾ ਕੀਤਾ ਜਾਊਗਾ ਬਹੁਤ ਸੌਖਾ ਕੀਤਾ ਜਾਊ ਤਾਂ ਕਿ ਉਹਨਾਂ ਨੂੰ ਜਿਹੜਾ ਪੜ੍ਹਾਈ ਵਾਲੇ ਕੰਮਾਂ 'ਚ ਜ਼ਿਆਦਾ ਟਾਈਮ ਮਿਲੇ ਨਾ ਕਿ ਕੋਈ ਬਦਲੀਆਂ ਦੇ ਚੱਕਰ ਜਾਂ ਕੋਈ ਹੋਰ ਉਹਨਾਂ ਨੂੰ ਅਟਲੇ ਪੈਣ ਦਫ਼ਤਰਾਂ ਦੇ ਸੋ ਪੰਜਾਬ ਦੇ ਵਿੱਚ ਸਰਕਾਰੀ ਅਧਿਆਪਕਾਂ ਨੇ ਜਿਹੜੀਆਂ ਬਦਲੀਆਂ ਨੇ ਉਹਨਾਂ ਦਾ ਬਹੁਤ ਜਿਹੜਾ ਪ੍ਰੋਸੈਸ ਸੌਖਾ ਕੀਤਾ ਗਿਆ ਇਹਦੇ ਵਿੱਚ ਇਹ ਵੀ ਹੈ ਕਿ ਜੇ فرض ਕਰੋ ਕੋਈ ਬਹੁਤ ਹੀ ਗੰਭੀਰ ਬਿਮਾਰੀ ਦਾ ਕੋਈ ਅਧਿਆਪਕ ਜਾਂ ਅਧਿਆਪਕ ਦਾ ਕੋਈ ਪਰਿਵਾਰ ਸ਼ਿਕਾਰ ਹੈ ਇਹ ਕੇਅਰ ਕਰਨੀ ਪੈ ਰਹੀ ਹੈ ਤਾਂ ਉਹਦੇ ਵਾਸਤੇ ਇਹ ਨਹੀਂ ਹੈਗਾ ਕਿ ਸਿਰਫ ਇੱਕ ਮਹੀਨੇ ਵਾਸਤੇ ਪੋਰਟਲ ਖੁੱਲੂਗਾ ਜੀ ਉਦੋਂ ਹੀ ਬਦਲੀਆਂ ਕਰਾ ਸਕਦੇ ਹੋ ਉਹਦੇ ਵਾਸਤੇ ਸਾਰਾ ਸਾਲ ਲੋਕ ਕਦੇ ਵੀ ਐਪਲੀਕੇਸ਼ਨ ਦੇ ਕੇ ਉਹ ਫਰਜ਼ ਕਰ ਲੋ ਕਿਸੇ ਦੇ ਰੱਬ ਨਾ ਕਰੇ ਕਿਸੇ ਪਰਿਵਾਰ ਚ ਕੋਈ ਕੈਂਸਰ ਵਰਗੀ ਕੋ ਗੰਭੀਰ ਬਿਮਾਰੀ ਹੈ ਤੇ ਜਿਹੜਾ ਵਿਆਪਕ ਹੈ ਉਹਨੂੰ ਤੇ ਕੇਅਰ ਕਰਨੀ ਪੈਂਦੀ ਆਪਣੇ ਪੇਰੈਂਟਸ ਦੀ ਜੇ ਤਾਂ ਉਹ ਕਦੇ ਵੀ ਐਪਲੀਕੇਸ਼ਨ ਦੇ ਕੇ ਤੇ ਉਹਦਾ ਜਿਹੜਾ ਡਾਕੂਮੈਂਟ ਵਗੈਰਾ ਦੇਖ ਕੇ ਉਹ ਬਦਲੀ ਆਪਣੇ ਨੇੜੇ ਤੇੜੇ ਦੇ ਸਕੂਲ ਦੀ ਕਰਵਾ ਸਕਦਾ ਤਾਂ ਕਿ ਉਹਨੂੰ ਜ਼ਿਆਦਾ ਸਮਾਂ ਆਪਣੇ ਪਰਿਵਾਰ ਦੀ ਕੇਅਰ ਵਾਸਤੇ ਆਪਣੇ ਅੰਦਰਲੇ ਪਰਿਵਾਰ ਦੀ ਕੇਅਰ ਵਾਸਤੇ ਉਹਨੂੰ ਟਾਈਮ ਜ਼ਿਆਦਾ ਮਿਲ ਸਕੇ